ਨਹੀਂ ਭੈਣੇ, ਤੈਨੂੰ ਪਤਾ ਹੀ ਆ ਉਹੀ ਗੱਲ, ਮੁੰਡਾ ਕਾਹਦਾ ਵਿਆਹੁਣਾ ਗਾ। ਲੈ ਹੁਣ ਜਦੋਂ ਉਹਨੇ ਆਪਦੀ ਮਰਜ਼ੀ ਨਾਲ ਕਰਾ ਲਿਆ, ਫਿਰ ਸਾਨੂੰ ਵੀ ਤਾਂ ਹਾਂ ਕਰਨੀ ਪਈ। ਕੋਈ ਨਹੀਂ, ਤੂੰ ਐਵੇਂ ਗੁੱਸਾ ਨਾ ਕਰ ਭੈਣ ਬਣ ਕੇ, ਆਵਾਂਗੇ ਅਸੀਂ ਤੇਰੇ ਕੋਲੇ, ਨਾਲੇ ਤਾਂ ਮੈਂ ਡੱਬਾ ਦੇ ਕੇ ਜਾਊਂਗੀ ਤੇ ਨਾਲੇ ਜਿਹੜਾ ਤੇਰਾ ਸੂਟ ਸੱਲਾ ਬਣਦਾ ਸੀ ਉਹ ਵੀ ਦੇ ਕੇ ਜਾਵਾਂਗੇ। ਹਾਂ ਹਾਂ, ਨਹੀਂ ਉਹ ਤਾਂ ਗੱਲ ਠੀਕ ਆ। ਚੱਲ ਕੋਈ ਨਹੀਂ, ਤੂੰ ਐਵੇਂ ਨਾ ਗੁੱਸਾ ਕਰ ਭੈਣ ਬਣ ਕੇ, ਮੇਰੀ ਵੀ ਮਜਬੂਰੀ ਸੀ ਦੇਖ ਹਨਾ। ਚੱਲ ਚੰਗਾ, ਫੇਰ ਕਰਦੀ ਆ। ਚੰਗਾ ਚੰਗਾ।
ਮੰਮੀ, ਮੈਂ ਨਾ ਕੱਪੜੇ ਧੋਂਦੀ ਸੀਗੀ, ਜਿਹੜੇ ਕੱਪੜੇ ਤੁਹਾਡੇ ਧੋਣ ਵਾਲੇ ਨੇ ਉਹ ਵੀ ਫੜਾ ਦਿਓ ਮੈਨੂੰ।
ਹਾਂ, ਕੱਪੜੇ ਤਾਂ ਪੁੱਤ ਮੈਂ ਆਪੇ ਧੋ ਲੂੰਗੀ।
ਕੋਈ ਨਹੀਂ ਮੰਮੀ, ਮੈਂ ਵਿਹਲੀ ਆਂਗੀ, ਮੈਂ ਧੋ ਦਿੰਦੀ ਹਾਂ, ਤੁਸੀਂ ਫੜਾ ਦਿਓ ਮੈਨੂੰ।
ਦੇਖ ਹੀਰ, ਤੂੰ ਕੱਪੜੇ ਧੋਣੀ ਹੈ ਨਾ, ਤੂੰ ਤਾਂ ਮਸ਼ੀਨ 'ਚ ਬਸ ਐਂ ਕੱਢ ਕੇ ਸੁੱਕਣੇ ਪਾ ਦਿੰਦੀ ਆ। ਜਿੰਨਾ ਚਿਰ ਕੱਪੜਿਆਂ ਨੂੰ ਚੰਗੀ ਤਰ੍ਹਾਂ ਥਾਪੇ ਨਾਲ ਕੁੱਟੇ ਨਾ, ਓਨਾ ਚਿਰ ਮੈਲ ਨਹੀਂ ਨਿਕਲਦੀ ਗੀ।
ਕੋਈ ਨਹੀਂ ਮੰਮੀ, ਫਿਰ ਮੈਂ ਥਾਪੇ ਨਾਲ ਕੁੱਟ ਲੂੰਗੀ।
ਕੋਈ ਨੀ, ਮੈਂ ਤਾਂ ਆਪਦੇ ਆਪੇ ਧੋ ਲੂੰਗੀ, ਤੂੰ ਰਹਿਣ ਦੇ ਬਸ, ਤੂੰ ਕੁੱਟ ਲੇਗੀ।
ਲੈ ਮੰਮੀ, ਫਿਰ ਕੀ ਹੋ ਗਿਆ? ਫਤਿਹ ਮੈਨੂੰ ਬੋਲਦੇ ਰਹਿੰਦੇ ਹੈਗੇ ਵੀ ਤੂੰ ਕਿਉਂ ਨਹੀਂ ਕੱਪੜੇ ਧੋਂਦੀ, ਮੰਮੀ ਨੂੰ ਕਾਹਤੋਂ ਇੰਨਾ ਕੰਮ ਕਰਾਉਂਦੀ ਹੁੰਨੀ ਹੈਗੀ। ਤੁਸੀਂ ਮੈਨੂੰ ਲਿਆ ਦਿਓ ਕੱਪੜੇ, ਮੈਂ ਧੋ ਦਿੰਨੀ ਆ।
ਜੇ ਭਾਈ ਤੈਨੂੰ ਫਤਿਹ ਬੋਲਦਾਗਾ, ਫਿਰ ਤੂੰ ਸੁਦੇਹਾ ਉੱਠ ਖੜਿਆ ਕਰ। ਜਿਹੜੇ ਟਾਈਮ ਤੂੰ ਉੱਠਦੀ ਆ ਨਾ, ਉਸ ਟਾਈਮ ਨੂੰ ਮੈਂ ਤਾਂ ਸਾਰਾ ਕੰਮ ਕਰ ਲੈਂਦੀ ਹੁੰਦੀ ਸੀਗੀ।
ਫਿਰ ਮੰਮੀ ਮੈਨੂੰ ਸੁਭਾਅ ਨਹੀਂ ਹੈਗਾ, ਮੈਂ ਪਹਿਲਾਂ ਵੀ ਪੇਕੇ ਵੀ ਇਸੇ ਟਾਈਮ ਉੱਠਦੀ ਸੀਗੀ।
ਹੁਣ ਪੇਕੇ ਤਾਂ ਭਾਈ ਸਾਰੇ ਹੀ ਐਸ਼ ਕਰਦੇ ਹੁੰਦੇ ਹੈਗੇ। ਮਾਂ ਤਾਂ ਮੇਰੀ ਵੀ ਨੀ ਮੈਨੂੰ ਉਠਾਉਂਦੀ ਹੁੰਦੀ ਸੀਗੀ ਜੇ ਪਈ ਹੁੰਦੀ ਸੀ ਸੁੱਤੀ ਮੈਂ ਹੈਂ। ਉਹ ਤਾਂ ਗੱਲ ਹੋਰ ਹੁੰਦੀ ਹੈਗੀ, ਸਹੁਰੇ ਘਰ ਆ ਕੇ ਆਪਦੀ ਕਬੀਲਦਾਰੀ ਸਾਂਭਣੀ ਚਾਹੀਦੀ ਆ।
ਕੋਈ ਨਹੀਂ ਮੰਮੀ, ਕੱਲ ਤੋਂ ਜਲਦੀ ਉੱਠ ਜਾ ਕਰੂੰਗੀ।
ਉੱਠ ਜਾ ਕਰੂੰਗੀ। ਨਾਲੇ ਭਾਈ ਮੇਰੀ ਗੱਲ ਸੁਣ ਲੈ, ਆ ਤੇਰਾ ਪਿਓ ਕਹਿੰਦਾ ਸੀਗਾ, ਕੱਲ ਦਾ ਲੜੀ ਜਾਂਦਾ ਮੈਨੂੰ, ਉਹਨੂੰ ਗੈਸ ਦੀ ਰੋਟੀ ਨਹੀਂ ਵਧੀਆ ਲੱਗਦੀ, ਚੁੱਲ੍ਹੇ 'ਚ ਰੋਟੀ ਬਣਾਇਆ ਕਰ।
ਪਰ ਚੁੱਲ੍ਹੇ ਤੇ ਤਾਂ ਮੰਮੀ ਮੈਨੂੰ ਬਣਾਉਣੀ ਨਹੀਂ ਆਉਂਦੀ, ਮੈਂ ਕਦੇ ਬਣਾਈ ਨਹੀਂ ਹੈਗੀ।
ਹੁਣ ਇਹ ਵੀ ਜਾਪਾ ਤੈਨੂੰ ਚੁੱਲ੍ਹੇ ਤੇ ਰੋਟੀ ਨਹੀਂ ਬਣਾਉਣੀ ਆਉਂਦੀ ਵੀ ਭਾਈ ਸਿੱਖ ਲੈ ਹੁਣ, ਫਿਰ ਹੋਰ ਕਦੋਂ ਸਿੱਖੇਂਗੀ?
ਚੱਲ ਮੰਮੀ, ਤੁਸੀਂ ਮੈਨੂੰ ਕੇਰਾਂ ਸਿਖਾ ਦਿਓ, ਫਿਰ ਮੈਂ ਸਿੱਖ ਲੂੰਗੀ। ਹੁਣ
ਸਾਰਾ ਕੁਝ ਮੈਨੂੰ ਸਿਖਾਉਣਾ ਪਊਗਾ।
ਮੰਮੀ ਹੋਰੀ ਤਾਂ ਮੇਰੇ ਸ਼ੁਰੂ ਤੋਂ ਹੀ ਗੈਸ ਤੇ ਰੋਟੀ ਬਣਾਉਂਦੇ ਰਹੇ ਨੇਗੇ, ਉਦੋਂ ਫਿਰ ਮੈਂ ਸਿੱਖੀ ਨਹੀਂ ਚੁੱਲ੍ਹੇ ਤੇ ਕਦੇ।
ਗੈਸ ਤੇ ਵੀ ਤਾਂ ਤੈਨੂੰ ਮੈਂ ਹੀ ਸਿਖਾਇਆ ਰੋਟੀਆਂ ਪਕਾਉਣਾ ਹੈ, ਉਹ ਕਿਹੜਾ ਤੈਨੂੰ ਆਉਂਦੀਆਂ ਸੀਗੀਆਂ। ਹੁਣ ਚੁੱਲ੍ਹੇ ਤੇ ਵੀ ਮੱਥਾ ਮੈਂ ਹੀ ਮਾਰਾਂ। ਚੱਲ ਕੋਈ ਨੀ, ਜਾ ਧੋ ਲਾ ਕੱਪੜੇ ਜਾ ਕੇ, ਕੋਈ ਨੀ ਮੈਂ ਤਾਂ ਆਪਦੇ ਆਪੇ ਧੋ ਲੂੰਗੀ।
ਮੈਨੂੰ ਦੱਸ ਦਿਓ ਕਿੱਥੇ ਪਏ ਆ ਕੱਪੜੇ, ਮੈਂ ਚੱਕ ਲੈਂਦੀ ਹਾਂ ਮੰਮੀ। ਕਾਹਨੂੰ ਹੁਣ ਔਖੇ ਹੋਵੋਗੇ, ਵਾਰੀ ਵਾਰੀ ਪਾਣੀ ਵੀ ਖਰਾਬ ਕਰਨਾ ਹੈਗਾ, ਮੈਂ ਹੁਣੀ ਧੋ ਦਿੰਦੀ ਹਾਂ।
ਮੈਂ ਆਪੇ। ਚੱਲ ਫਿਰ ਥਾਪੇ ਨਾਲ ਘੁੱਟਦੀ ਕੱਪੜੇ, ਆਹ ਤੇ ਜਿਹੜੇ ਤੌਲੀਏ ਤੂਲੀਏ ਧੋਣੇ ਹੁੰਦੇ ਇਹਨਾਂ 'ਚ ਜਮਾਂ ਮੈਲ ਨਹੀਂ ਜਾਂਦੀ ਗੀ।
ਕੋਈ ਨਹੀਂ ਮੰਮੀ, ਕਰ ਦੂੰਗੀ ਚੰਗੀ ਤਰ੍ਹਾਂ ਸਾਫ਼। ਤੁਹਾਡੇ ਅਲਮਾਰੀ ਚੋਂ ਹੀ ਕੱਢਣੇ ਹੋਣੇ ਕੱਪੜੇ।
ਅਲਮਾਰੀ 'ਚ ਥੋੜੀ ਹੋਣਗੇ ਧੋਣ ਵਾਲੇ ਕੱਪੜੇ, ਮੈਂ ਲਿਆ ਕੇ ਦਿੰਨੀ ਹੈਗੀ।
ਠੀਕ ਹੈ, ਲਿਆਓ।